ਜਦੋਂ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਜਿਹੜਾ ਸਰਕਾਰ ਨੂੰ ਚਲਾਵਾਂਗੇ, ਜਿਹੜੇ ਸਾਰੇ ਮਹਿਕਮਿਆਂ ਦੇ ਵਿੱਚ ਆ ਜਿਹੜੇ ਕੱਚੇ ਕੰਮ ਹੈ ਉਹਨਾਂ ਨੂੰ ਰੈਗੂਲਰ ਕਰਾਂਗੇ, ਪਰ ਅੱਜ ਇਸ ਦੇ ਉਲਟ ਜਿਹੜੀ ਸਰਕਾਰ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕਰ ਰਹੀ।
ਪੰਜਾਬ ਸਰਕਾਰ ਹਾਏ ਹਾਏ।
ਬਾਰਾਂ ਤਰੀਕ ਨੂੰ ਅਸੀਂ ਸੰਪੂਰਨ ਜਿਹੜਾ ਰੋਡਵੇਜ਼ ਦਾ ਤੇ ਪੀਆਰਟੀਸੀ ਦਾ ਚੱਕਾ ਜਾਮ ਕਰਕੇ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਰਿਹਾਇਸ਼ ਦਾ ਘਿਰਾਓ ਕਰਨ ਜਾ ਰਹੇ।
ਤਨਖਾਹਾਂ ਨਹੀਂ ਦਿੰਦੇ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਜਿਹੜੀ ਇਹ ਸਰਕਾਰ ਆ, ਇਹ ਲੋਕਾਂ ਦੀ ਸਰਕਾਰ ਆ। ਸੋ ਤੁਸੀਂ ਪੱਤਰਕਾਰ ਭਾਈਚਾਰਾ ਤੇ ਆਮ ਲੋਕ, ਸਾਰੇ ਲੋਕਾਂ ਨੂੰ ਇਸ ਗੱਲ ਇਹ ਗੱਲ ਚੰਗੀ ਤਰ੍ਹਾਂ ਸਾਰੇ ਲੋਕ ਜਾਣਦੇ ਆ ਵੀ ਲੋਕਾਂ ਨੇ ਇਸ ਸਰਕਾਰ ਨੂੰ ਇੱਕ ਆਪਣੀ ਸਰਕਾਰ ਮੰਨ ਕੇ ਵੋਟਾਂ ਪਾਈਆਂ, ਤਾਂ ਹੀ ਇਸ ਸਰਕਾਰ ਨੂੰ ਜਿਹੜੇ ਬਾਨਵੇਂ ਐਮਐਲਏ ਨੇ ਜਿਹੜੇ ਉਹ ਜਿਤਾ ਕੇ ਦਿੱਤੇ, ਕਿਉਂਕਿ ਕਿਤੇ ਨਾ ਕਿਤੇ ਸਾਰੇ ਲੋਕਾਂ ਨੂੰ ਇਹ ਆਸ ਸੀ ਕਿ ਇਹ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਵਧੀਆ ਕੰਮ ਕਰੂਗੀ ਤੇ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਉਹਨਾਂ ਦਾ ਹੱਲ ਕਰੂਗੀ, ਪਰ ਹੋਇਆ ਉਲਟ। ਤਾਂ ਇਹ ਸਰਕਾਰ ਨੇ ਤਾਂ ਪਿਛਲੀਆਂ ਸਰਕਾਰਾਂ ਤੋਂ ਵੀ ਜਿਹੜਾ ਹੈਗਾ ਲੋਕਾਂ ਦਾ ਬੁਰਾ ਹਾਲ ਕੀਤਾ। ਬਾਕੀ ਲੋਕਾਂ ਦੇ ਵੀ, ਜੋ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਸਾਰਿਆਂ ਨਾਲ ਇਹ ਸਰਕਾਰ ਆ ਜਿਹੜੀ ਉਹ ਧੱਕੇਸ਼ਾਹੀ ਕਰ ਰਹੀ ਆ, ਜੋ ਕਿ ਬਹੁਤ ਹੀ ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਥੇਬੰਦੀ ਵੱਲੋਂ ਵੀ ਨਿਖੇਧੀ ਕਰਦੇ ਆ।
ਪੰਜਾਬ ਸਰਕਾਰ ਹਾਏ ਹਾਏ।
ਅੱਜ ਪੰਜਾਬ ਭਰ ਦੇ ਵਿੱਚ ਰੋਡਵੇਜ ਅਤੇ ਪੀਆਰਟੀਸੀ ਦੇ ਮੁਲਾਜ਼ਮ ਜਿਹੜੇ ਨੇ ਗੇਟ ਰੈਲੀ ਕਰ ਰਹੇ ਨੇ। ਕਿਹੜੀਆਂ ਮੰਗਾਂ ਲੈ ਕੇ ਗੇਟ ਰੈਲੀ ਕੀਤੀ ਜਾ ਰਹੀ ਹੈ, ਗੱਲਬਾਤ ਕਰ ਲੈਂਦੇ ਆ। ਸਰ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ, ਗੇਟ ਰੈਲੀ ਕਰ ਰਹੇ ਹੋ, ਕਿਹੜੀ ਮੁੱਖ ਮੰਗ ਨੂੰ ਲੈ ਕੇ ਗੇਟ ਰੈਲੀ ਕੀਤੀ ਜਾ ਰਹੀ ਹੈ?
ਵੇਖੋ, ਸਾਡੀਆਂ ਜਿਹੜੀਆਂ ਮੰਗਾਂ ਪਿਛਲੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ। ਜਦੋਂ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਜਿਹੜਾ ਸਰਕਾਰ ਨੂੰ ਚਲਾਵਾਂਗੇ, ਜਿਹੜੇ ਸਾਰੇ ਮਹਿਕਮਿਆਂ ਦੇ ਵਿੱਚ ਆ ਜਿਹੜੇ ਕੱਚੇ ਕੰਮ ਹੈ ਉਹਨਾਂ ਨੂੰ ਰੈਗੂਲਰ ਕਰਾਂਗੇ, ਪਰ ਅੱਜ ਇਸ ਦੇ ਉਲਟ ਜਿਹੜੀ ਸਰਕਾਰ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕਰ ਕਰ ਰਹੀ। ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ ਜਿਹੜੀਆਂ ਕਿਲੋਮੀਟਰ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਉਹਨਾਂ ਨੂੰ ਧੜਾ ਧੜ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦਾ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ। ਪਿਛਲੀ ਅਠਾਈ ਨਵੰਬਰ ਨੂੰ ਸਾਡੇ ਜਿਹੜੇ ਵਰਕਰ ਦੇ ਆਗੂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸਰਕਾਰ ਵੱਲੋਂ, ਅਜੇ ਤੱਕ ਜਿਹੜੇ ਉਹ ਰਿਹਾ ਨਹੀਂ ਕੀਤੇ ਗਏ। ਬਾਰਾਂ ਜਿਹੜੇ ਸਾਡੇ ਆਗੂ ਉਹ ਜੇਲ੍ਹਾਂ ਦੇ ਵਿੱਚ ਬੰਦ ਆ। ਅਸੀਂ ਉਹਨਾਂ
ਇਹ ਅਰੈਸਟ ਕਿਉਂ ਕੀਤਾ ਗਿਆ ਸੀ, ਕੀ ਕਾਰਨ ਸੀ?
ਕਿਲੋਮੀਟਰ ਬੱਸਾਂ ਦਾ ਜਿਹੜਾ ਵਾਰ-ਵਾਰ ਸਰਕਾਰ ਟੈਂਡਰ ਲੈ ਕੇ ਆ ਰਹੀ ਹੈ, ਅਸੀਂ ਉਸ ਦਾ ਵਿਰੋਧ ਕਰਦੇ ਆ ਰਹੇ ਹਾਂ। ਅਠਾਈ ਤਰੀਕ ਨੂੰ ਸਾਡੀ, ਅਠਾਈ ਨਵੰਬਰ ਨੂੰ ਸਾਡੀ ਗੇਟ ਰੈਲੀ ਸੀਗੀ, ਪਰ ਗੇਟ ਰੈਲੀ ਹੋਣ ਤੋਂ ਪਹਿਲਾਂ ਸਵੇਰੇ ਚਾਰ ਵਜੇ ਜਿਹੜੇ ਘਰਾਂ ਦੇ ਵਿੱਚੋਂ ਸੁੱਤੇ ਪਏ ਸਾਡੇ ਆਗੂਆਂ ਨੂੰ ਅਰੈਸਟ ਕਰ ਲਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਵਰਕਰਾਂ ਨੂੰ ਮਜਬੂਰਨ ਗੇਟ ਰੈਲੀ ਨੂੰ ਹੜਤਾਲ ਦੇ ਰੂਪ ਵਿੱਚ ਬਦਲਣਾ ਪਿਆ ਤੇ ਜਿਹੜੇ ਸਾਡੇ ਵਰਕਰ ਅਜੇ ਤੱਕ ਜਿਹੜੇ ਰਿਹਾ ਨਹੀਂ ਕੀਤੇ ਗਏ। ਇਸ ਕਰਕੇ ਜਿਹੜੇ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ ਤੇ ਬਾਰਾਂ ਤਰੀਕ ਨੂੰ ਅਸੀਂ ਪ- ਸੰਪੂਰਨ ਜਿਹੜਾ ਰੋਡਵੇਜ਼ ਦਾ ਤੇ ਪੀਆਰਟੀਸੀ ਦਾ ਚੱਕਾ ਜਾਮ ਕਰਕੇ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਅ, ਰਿਹਾਇਸ਼ ਦਾ ਘਿਰਾਓ ਕਰਨ ਜਾ ਰਹੇ ਹਾਂ।
ਅ, ਸਰ, ਸਰਕਾਰ ਨਾਲ ਕੋਈ ਰਾਬਤਾ ਬਣਿਆ, ਕੋਈ ਗੱਲਬਾਤ, ਕੋਈ ਮੰਤਰੀਆਂ ਨਾਲ ਕੋਈ ਗੱਲਬਾਤ ਹੋਈ ਇਸ ਦੌਰਾਨ ਵਿੱਚ ਕੋਈ?
ਬਿਲਕੁਲ ਜੀ, ਅਕਸਰ ਹੀ ਰਾਬਤਾ ਬਣਦਾ ਰਹਿੰਦਾ, ਪਰ ਜਿੰਨੀਆਂ ਵੀ ਮੀਟਿੰਗਾਂ ਸਾਡੀਆਂ ਹੋਈਆਂ ਬੇਨਤੀਜਾ ਨਿਕਲੀਆਂ। ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ, ਉਹਨਾਂ ਨੇ ਸਾਡੀਆਂ ਜਿਹੜੀਆਂ ਮੰਗਾਂ ਸਾਰੀਆਂ ਜਾਇਜ਼ ਮੰਨੀਆਂ, ਪਰ ਲਾਗੂ ਅਜੇ ਤੱਕ ਨਹੀਂ ਕੀਤੀਆਂ ਗਈਆਂ। ਇਸ ਕਰਕੇ ਜਿਹੜੀਆਂ ਮੀਟਿੰਗਾਂ ਸਰਕਾਰ ਵਾਰ-ਵਾਰ ਦੇ ਕੇ ਭੱਜ ਰਹੀ ਆ, ਜਿਹੜੀ ਮੀਟਿੰਗ ਕਰਦੀ ਆ ਉਹਦੇ ਵਿੱਚ ਕੋਈ ਸਿੱਟਾ ਪੋਜ਼ਿਟਿਵ ਨਹੀਂ ਨਿਕਲਦਾ।
ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਹੁਣ ਅੱਜ ਗੇਟ ਰੈਲੀ ਆ, ਬਾਰਾਂ ਤਰੀਕ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਹੜਤਾਲ ਤੇ ਜਾਣਗੇ ਸਾਰੇ ਮੁਲਾਜ਼ਮ। ਅ, ਹੁਣ ਅਗਲੀ ਰੂਪਰੇਖਾ ਉਸ ਤੋਂ ਇਲਾਵਾ ਹੋਰ ਕੀ ਤਿਆਰ ਕੀਤੀ ਗਈ ਹੈ?
ਪਹਿਲੀ ਗੱਲ ਤਾਂ ਜੀ ਇਹ ਰੂਪਰੇਖਾ ਜਿਹੜੀ ਸੰਘਰਸ਼ ਦੀ ਆ, ਉਹ ਲਗਾਤਾਰ ਜਥੇਬੰਦੀ ਕਰਦੀ ਆ ਰਹੀ ਆ, ਕਿਉਂਕਿ ਅਠਾਈ ਨਵੰਬਰ ਨੂੰ ਸਾਥੀਆਂ ਨੂੰ ਜਬਰੀ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਪਾ ਦਿੱਤਾ ਗਿਆ ਤੇ ਉਹਨਾਂ ਉੱਪਰ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਹੁਣ ਤੱਕ ਬੰਦ ਰੱਖਿਆ ਗਿਆ, ਜਿਹਦੇ ਰੋਸ ਦੇ ਵਜੋਂ ਜਥੇਬੰਦੀ ਲਗਾਤਾਰ ਨੋਟਿਸ ਦੇ ਕੇ ਦਿੱਤੀਆਂ ਮੀਟਿੰਗਾਂ ਦੇ ਵਿੱਚ ਰਾਬਤਾ ਵੀ ਕਰਦੀ ਆ। ਜਾਂ ਤਾਂ ਮੀਟਿੰਗ ਦਾ ਨਤੀਜਾ ਇਹ ਹੁੰਦਾ ਕਿ ਬੇਸਿੱਟਾ ਨਿਕਲਦੀ ਹੈ, ਜਾਂ ਜੀ ਉਹਦੇ ਵਿੱਚ ਉਹਨੂੰ ਅੱਗੇ ਕਰ ਦਿੱਤਾ ਜਾਂਦਾ, ਟਾਈਮ ਟਪਾਇਆ ਜਾ ਰਿਹਾ। ਪਰ ਜਥੇਬੰਦੀ ਨੇ ਅੱਜ ਗੇਟ ਰੈਲੀ ਕਰਕੇ ਸਤਾਈ ਦੇ ਸਤਾਈ ਡਿਪੂ ਜਿਹੜੇ ਪੰਜਾਬ ਪਨਬੱਸ ਤੇ ਪੀਆਰਟੀਸੀ ਦੇ ਨੇ, ਅੱਜ ਸੰਘਰਸ਼ ਪ੍ਰਤੀ ਵਰਕਰਾਂ ਨੂੰ ਲਾਮਬੰਦ ਕਰਕੇ ਬਾਰਾਂ ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਸੰਗਰੂਰ ਦਾ ਜਿਹੜਾ ਘਿਰਾਓ ਕਰਨ ਦਾ ਫੈਸਲਾ ਲਿਆ ਤੇ ਮੁਕੰਮਲ ਚਾਮ ਚੱਕਾ ਜਾਮ ਕਰਨ ਦਾ ਫੈਸਲਾ ਲਿੱਤਾ ਗਿਆ।
ਸਰ, ਇਹ ਮੁਕੰਮਲ ਇਹ ਚੱਕਾ ਜਾਮ ਰਹੇਗਾ ਪੂਰੀ ਅ, ਦਿਨ ਜਿਹੜਾ ਇਹ?
ਬਿਲਕੁਲ ਜੀ, ਬਾਰਾਂ ਤਰੀਕ ਨੂੰ ਜਿਹੜਾ ਹੈਗਾ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਬਾਰ-ਬਾਰ ਮੰਨਣਾ ਨਹੀਂ ਚਾਹ ਰਹੀ, ਜਿਸ ਦੇ ਰੋਸ ਵਜੋਂ ਬਾਰਾਂ ਤਰੀਕ ਨੂੰ ਜਿਹੜਾ ਹੈਗਾ ਪਨਬੱਸ ਤੇ ਪੀਆਰਟੀਸੀ ਦਾ ਮੁਕੰਮਲ ਚੱਕਾ ਜਿਹੜਾ ਹੈਗਾ ਜਾਮ ਕੀਤਾ ਜਾਊਗਾ, ਕਿਉਂਕਿ ਜਿਹੜੇ ਸਾ- ਸਾਡੇ ਸਾਥੀ ਨਜਾਇਜ਼ ਜੇਲ੍ਹਾਂ ਵਿੱਚ ਡੱਕੇ ਗਏ ਨੇ, ਉਹਨਾਂ ਨੂੰ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ ਤੇ ਸਾਡੀ ਜਥੇਬੰਦੀ ਨੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਤੇ ਮੈਨੇਜਮੈਂਟ ਮੰਨ ਚੁੱਕੀ ਆ, ਉਹ ਵੀ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਦੇ ਰੋਸ ਵਜੋਂ ਜਿਹੜਾ ਹੈਗਾ ਇਹ ਬਾਰਾਂ ਤਰੀਕ ਦੀ ਮੁਕੰਮਲ ਜਿਹੜੀ ਹੜਤਾਲ ਉਹ ਕੀਤੀ ਜਾਏਗੀ ਤੇ ਜਦ ਤੱਕ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਂਦੀਆਂ ਜਾਂ ਸਾਡੇ ਸਾ- ਸਾਥੀ ਆ ਜਿਹੜੇ ਰਿਹਾ ਨਹੀਂ ਕੀਤੇ ਜਾਂਦੇ, ਤਾਂ ਇਸ ਤੋਂ ਵੀ ਵਧਵਾਂ ਜਿਹੜਾ ਐਕਸ਼ਨ ਆ ਉਹ ਜਥੇਬੰਦੀ ਕਰ- ਕਰੂਗੀ।
ਸਰ, ਤੁਸੀਂ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਬਦਲਾਅ ਵਾਲੀ ਸਰਕਾਰ ਹੈਗੀ ਆ, ਅ, ਮੁਲਾਜ਼ਮਾਂ ਦੀ ਸਰਕਾਰ ਹੈ, ਪਰ ਇਹ ਇਸ ਤਰ੍ਹਾਂ ਦੇ ਧਰਨੇ ਇਸ ਸਰਕਾਰ ਦੇ ਵਿੱਚ ਲੱਗਣੇ ਕਿ?
ਬਿਲਕੁਲ ਜੀ, ਦੇਖੋ, ਕਹਿਣੀ ਤੇ ਕਰਨੀ ਵਿੱਚ ਬੜਾ ਫਰਕ ਹੁੰਦਾ। ਸਰਕਾਰ ਜਦੋਂ ਸੱਤਾ ਵਿੱਚ ਆਈ ਸੀ ਤਾਂ ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਜਿਹੜੀ ਇਹ ਸਰਕਾਰ ਆ, ਇਹ ਲੋਕਾਂ ਦੀ ਸਰਕਾਰ ਆ। ਸੋ ਤੁਸੀਂ ਪੱਤਰਕਾਰ ਭਾਈਚਾਰਾ ਤੇ ਆਮ ਲੋਕ, ਸਾਰੇ ਲੋਕਾਂ ਨੂੰ ਇਸ ਗੱਲ ਇਹ ਗੱਲ ਚੰਗੀ ਤਰ੍ਹਾਂ ਸਾਰੇ ਲੋਕ ਜਾਣਦੇ ਆ ਵੀ ਲੋਕਾਂ ਨੇ ਇਸ ਸਰਕਾਰ ਨੂੰ ਇੱਕ ਆਪਣੀ ਸਰਕਾਰ ਮੰਨ ਕੇ ਵੋਟਾਂ ਪਾਈਆਂ, ਤਾਂ ਹੀ ਇਸ ਸਰਕਾਰ ਨੂੰ ਜਿਹੜੇ ਬਾਨਵੇਂ ਐਮਐਲਏ ਨੇ ਜਿਹੜੇ ਉਹ ਜਿਤਾ ਕੇ ਦਿੱਤੇ, ਕਿਉਂਕਿ ਕਿਤੇ ਨਾ ਕਿਤੇ ਸਾਰੇ ਲੋਕਾਂ ਨੂੰ ਇਹ ਆਸ ਸੀ ਕਿ ਇਹ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਵਧੀਆ ਕੰਮ ਕਰੂਗੀ ਤੇ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਉਹਨਾਂ ਦਾ ਹੱਲ ਕਰੂਗੀ, ਪਰ ਹੋਇਆ ਉਲਟ। ਤਾਂ ਇਹ ਸਰਕਾਰ ਨੇ ਤਾਂ ਪਿਛਲੀਆਂ ਸਰਕਾਰਾਂ ਤੋਂ ਵੀ ਜਿਹੜਾ ਹੈਗਾ ਲੋਕਾਂ ਦਾ ਬੁਰਾ ਹਾਲ ਕੀਤਾ। ਜਿਹੜੇ ਲੋਕ ਆਪਣੇ ਹੱਕਾਂ ਦੀ ਆਵਾਜ਼ ਚੱਕਣ ਦਾ ਸਾਨੂੰ ਕਾਨੂੰਨ ਅਧਿਕਾਰ ਦਿੰਦਾ, ਆਪਣੇ ਹੱਕ ਮੰਗਣ ਦਾ, ਆਪਣੀ ਆਵਾਜ਼ ਚੁੱਕਣ ਦਾ, ਇਸ ਸਰਕਾਰ ਨੇ ਉਸ ਨੂੰ ਵੀ ਦਬਾਉਣ ਦੀ ਜਿਹੜੀ ਕੋਸ਼ਿਸ਼ ਹਾਲੇ ਤੱਕ ਵੀ ਚੱਲ ਰਹੀ ਆ। ਤੁਸੀਂ ਦੇਖਿਆ ਕਿ ਪਹਿਲਾਂ ਸਾਡੇ ਤੇ ਦੇਖੋ ਕਿਸ ਤਰ੍ਹਾਂ ਧੱਕੇ ਨਾਲ ਸਾਡੇ ਸਾਥੀਆਂ ਦੇ ਪਰਚੇ ਪਾਏ ਗਏ, ਕਿ ਕਿਉਂਕਿ ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ, ਨਾ ਕਿ ਕੋਈ ਸਰਕਾਰ ਦੀ ਅਸੀਂ ਗੱਦੀ ਜਿਹੜੀ ਹੈਗੀ ਆ ਕੋਈ ਮੰਗਦੇ ਆ ਕਿ ਸਾਨੂੰ ਦਿੱਤੀ ਜਾਵੇ। ਸਿਰਫ ਅਸੀਂ ਆਪਣੇ ਹੱਕ ਮੰਗਦੇ ਆ। ਅੱਜ ਵੀ ਉਹੀ ਗੱਲ ਆ, ਸੋ ਬਾਕੀ ਲੋਕਾਂ ਦੇ ਵੀ, ਜੋ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਸਾਰਿਆਂ ਨਾਲ ਇਹ ਸਰਕਾਰ ਆ ਜਿਹੜੀ ਉਹ ਧੱਕੇਸ਼ਾਹੀ ਕਰ ਰਹੀ ਆ, ਜੋ ਕਿ ਬਹੁਤ ਹੀ ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਥੇਬੰਦੀ ਵੱਲੋਂ ਵੀ ਨਿਖੇਧੀ ਕਰਦੇ ਹਾਂ। ਸੋ ਸਰਕਾਰ ਦਾ ਕੰਮ ਆ ਲੋਕਾਂ ਦੀਆਂ ਮੰਗਾਂ ਮਸਲੇ ਸੁਣਨਾ ਤੇ ਉਹਨਾਂ ਨੂੰ ਹੱਲ ਕਰਨਾ, ਨਾ ਕਿ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਤੇ ਪਰਚੇ ਪਾ ਕੇ ਜੇਲ੍ਹਾਂ ਵਿੱਚ ਡੱਕਣਾ। ਸੋ ਮੇਰੇ ਹਿਸਾਬ ਨਾਲ ਕਿ ਜੇ ਦੇਖਿਆ ਜਾਵੇ ਤਾਂ ਇਹੀ ਬਦਲਾਅ ਹੈ ਵੀ ਪਹਿਲੀਆਂ ਸਰਕਾਰਾਂ ਵਿੱਚ ਤਾਂ ਇਹ ਦੇਖਿਆ ਨਹੀਂ ਸੀ ਕਿ ਪਰਚੇ ਪਾ ਪਾ ਕੇ ਲੋਕਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਗਿਆ, ਤੇ ਇਹਨਾਂ ਦਾ ਬਦਲਾਅ ਮੈਂ ਤਾਂ ਇਹੀ ਦੇਖ ਰਿਹਾ ਕਿ ਲੋਕਾਂ ਨੂੰ ਚੱਕੋ ਤੇ ਪਰਚੇ ਪਾ ਕੇ ਜਿਹੜਾ ਵੀ ਕੋਈ ਬੋਲਦਾ, ਹੱਕ ਸੱਚ ਦੀ ਆਵਾਜ਼ ਉਠਾਉਂਦਾ, ਉਹਨੂੰ ਜੇਲ੍ਹ ਵਿੱਚ ਡੱਕ ਦਿਓ।
ਤਾਂ ਬਿਲਕੁਲ ਬਾਰਾਂ ਫਰਵਰੀ ਨੂੰ ਜਿਹੜਾ ਵਾ ਬਿਲਕੁਲ ਚੱਕਾ ਜਾਮ ਕੀਤਾ ਜਾਵੇਗਾ। ਰੋਡਵੇਜ ਅਤੇ ਪੀਆਰਟੀਸੀ ਦੇ ਮੁਲਾਜ਼ਮ ਜਿਹੜੇ ਨੇ ਅੱਜ ਅ, ਗੇਟ ਰੈਲੀ ਕਰ ਰਹੇ ਨੇ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਔਰ ਕਿ ਚੇਤਾਵਨੀ ਦੇ ਰਹੇ ਨੇ ਕਿ ਅਗਰ ਸਰਕਾਰ ਨੇ ਉਹਨਾਂ ਦੀ ਮੰਗਾਂ ਨਾ ਮੰਨੀਆਂ ਤਾਂ ਬਾਰਾਂ ਤਰੀਕ ਨੂੰ ਸੰਪੂਰਨ ਜਿਹੜਾ ਵਾ ਚੱਕਾ ਜਾਮ ਕਰਕੇ ਪ੍ਰਦਰਸ਼ਨ ਜਿਹੜਾ ਵਾ ਕੀਤਾ ਜਾਵੇਗਾ।